ਦੋਸਤੋ, ਅੱਜ ਤੁਹਾਡਾ ਦਿਮਾਗ ਚੈੱਕ ਕਰਦੇ ਆਂ। ਸੁਣੋ ਗੱਲ ਸਾਰੀ ਮੇਰੀ। ਬਾਈ, ਇੱਕ ਰਾਜਾ ਹੁੰਦਾ ਤੇ ਉਸ ਰਾਜੇ ਦਾ ਇੱਕ ਚੌਂਕੀਦਾਰ ਹੁੰਦਾ ਤੇ ਉਸ ਚੌਂਕੀਦਾਰ ਨੂੰ ਇੱਕ ਦਿਨ ਸੁਪਨਾ ਆਉਂਦਾ ਕਿ ਆਪਣੇ ਰਾਜ ਮਹਿਲ 'ਚ ਘੋੜਿਆਂ ਦੀ ਚੋਰੀ ਹੋਣ ਡਈ ਆ। ਤੇ ਜਦੋਂ ਚੌਂਕੀਦਾਰ ਉੱਠਦਾ ਏ ਤੇ ਵਾਕਈ ਹਵੇਲੀ ਦੇ ਵਿੱਚ ਜਿਹੜੇ ਚੋਰ ਹੁੰਦੇ ਆ ਨਾ, ਉਹ ਘੋੜੇ ਖੋਲ੍ਹਣ ਡਏ ਹੁੰਦੇ ਆ। ਚਲੋ ਚੌਂਕੀਦਾਰ ਰੌਲਾ ਪਾਉਂਦਾ ਤੇ ਸਿਪਾਹੀ ਇਕੱਠੇ ਹੁੰਦੇ ਆ ਤੇ ਉਹ ਜਿਹੜੇ ਚੋਰ ਹੁੰਦੇ ਆ ਉਹ ਫੜੇ ਜਾਂਦੇ ਆ। ਫਿਰ ਚੌਂਕੀਦਾਰ ਚੋਰਾਂ ਨੂੰ ਰਾਜੇ ਸਾਹਮਣੇ ਪੇਸ਼ ਕਰਦਾ ਤੇ ਜਦੋਂ ਰਾਜਾ ਚੌਂਕੀਦਾਰ ਨੂੰ ਪੁੱਛਦਾ ਕਿ ਤੈਨੂੰ ਪਤਾ ਕਿਵੇਂ ਲੱਗਾ ਕਿ ਰਾਜ ਮਹਿਲ 'ਚ ਅ, ਜਿਹੜੇ ਚੋਰ ਆ ਉਹ ਘੋੜੇ ਚੋਰੀ ਕਰਨ ਡਏ ਆ, ਤੇ ਚੌਂਕੀਦਾਰ ਰਾਜੇ ਨੂੰ ਕਹਿੰਦਾ ਕਿ ਮੈਂ ਸੁੱਤਾ ਸੀ ਤੇ ਮੈਨੂੰ ਸੁਪਨਾ ਆ ਗਿਆ ਕਿ ਚੋਰ ਜਿਹੜੇ ਆ ਉਹ ਘੋੜੇ ਖੋਲ੍ਹਣ ਡਏ ਆ, ਤੇ ਅੱਜ ਤੱਕ ਮੇਰਾ ਸ- ਕਦੀ ਵੀ ਸੁਪਨਾ ਜਿਹੜਾ ਏ ਉਹ ਝੂਠ ਨਹੀਂ ਹੋਇਆ, ਤੇ ਮੈਂ ਜਲਦੀ ਜਲਦੀ ਉੱਠ ਗਿਆ ਤੇ ਰੌਲਾ ਪੈ ਗਿਆ ਤੇ ਚੋਰ ਫੜੇ ਗਏ। ਤੇ ਰਾਜੇ ਨੇ ਸਾਰੀ ਸਭਾ ਸਾਹਮਣੇ ਕਿਹਾ ਵੀ ਵਾਹ ਬਈ, ਕਿਆ ਬਾਤ ਹੈ। ਤੇ ਰਾਜੇ ਨੇ ਉਸ ਚੌਂਕੀਦਾਰ ਨੂੰ ਇਨਾਮ ਵਿੱਚ ਮੋਹਰਾਂ ਵੀ ਦਿੱਤੀ ਆ, ਸ਼ਾਬਾਸ਼ੀ ਦਿੱਤੀ ਤੇ ਉਸ ਚੌਂਕੀਦਾਰ ਨੂੰ ਸੈਨਾਪਤੀ ਵੀ ਬਣਾ ਦਿੱਤਾ। ਪਰ ਅਖੀਰ ਵਿੱਚ ਦੋਸਤੋ, ਰਾਜੇ ਨੇ ਉਸ ਚੌਂਕੀਦਾਰ ਨੂੰ ਦੋ ਮਹੀਨੇ ਦੀ ਕਾਲ ਕੋਠੜੀ ਦੀ ਸਜ਼ਾ ਸੁਣਾ ਦਿੱਤੀ। ਹੁਣ ਸਵਾਲ ਦੋਸਤੋ ਇਹ ਆ ਕਿ ਜੇ ਚੌਂਕੀਦਾਰ ਨੇ ਐਡਾ ਵਧੀਆ ਕੰਮ ਕੀਤਾ ਸੀ ਤੇ ਰਾਜੇ ਨੇ ਉਸ ਨੂੰ ਦੋ ਮਹੀਨੇ ਦੀ ਸਜ਼ਾ ਕਿਉਂ ਸੁਣਾਈ? ਦੋਸਤੋ, ਕਿਸੇ ਨੂੰ ਵੀ ਇਹਦਾ ਜਵਾਬ ਪਤਾ ਤਾਂ ਕਮੈਂਟ ਬਾਕਸ ਵਿੱਚ ਜਵਾਬ।